ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਪ੍ਰੋਗਰਾਮ ਵਿੱਚ ਚਰਚਾ ਕਰਾਂਗੇ ਬਹੁਤ ਹੀ ਵੱਡੀਆਂ ਤੇ ਅਹਿਮ ਖਬਰਾਂ ਨੂੰ ਲੈ ਕੇ। ਸਭ ਤੋਂ ਪਹਿਲਾਂ Arvindkejriwal ਨੇ ਈਡੀ ਅੱਗੇ ਕੁਝ ਅਜਿਹੇ ਖੁਲਾਸੇ ਕੀਤੇ, ਕੁਝ ਅਜਿਹੀਆਂ ਜਾਣਕਾਰੀਆਂ ਦਿੱਤੀਆਂ, ਜਿਸ ਤੋਂ ਬਾਅਦ ਉਹਨਾਂ ਦੇ PA ਤੇ ਇੱਕ MLA ਨੂੰ ਤੋਂ ਪੁੱਛਗਿੱਛ ਕੀਤੀ ਹੈ ਜਾਂਚ ਏਜੰਸੀ ਨੇ। ਕੀ ਕੁਝ ਸਾਹਮਣੇ ਆਇਆ, ਕਿੱਥੇ ਤੱਕ ਤਾਰਾਂ ਜੁੜੀਆਂ ਨੇ ਤੇ ਇਸ ਦੇ ਵਿੱਚ ਪੂਰੇ ਮਾਮਲੇ 'ਚ ਕਿੰਨੇ ਲੋਕ ਜਿਹੜੇ ਸ਼ਾਮਲ ਨੇ ਤੇ ਅੱਗੇ ਹੋਰ ਕਿਹੜੇ-ਕਿਹੜੇ ਜਿਹੜੇ ਕਹਿ ਲਈਏ ਕਿ ਵੱਡੇ ਲੀਡਰ ਸਕੰਜੇ 'ਚ ਆ ਸਕਦੇ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਇੱਕ ਗੈਂਗਸਟਰ ਨੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਉਹਨਾਂ ਦੇ ਗੈਂਗਸਟਰ ਦੇ ਪਿਤਾ ਨੂੰ ਟਿਕਟ ਦਿੱਤੀ ਹੈ ਲੋਕ ਸਭਾ ਦੀ, ਜਿਸ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਉਹਨਾਂ ਵੱਲੋਂ ਟਿਕਟ ਕਿਉਂ ਦਿੱਤੀ ਗਈ ਹੈ, ਉਸ ਦੇ ਕਾਰਨ ਕੀ ਨੇ, ਉਹਨਾਂ ਪੂਰੇ ਹਾਲਾਤਾਂ ਤੇ ਗੱਲਬਾਤ ਕਰਾਂਗੇ। ਤੇ ਉਧਰ congress ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕਾਂਗਰਸੀ MLA ਨੇ ਇੱਕ ਵੱਡੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਜਿਸ ਤੋਂ ਬਾਅਦ congress ਹੈ ਜਿਹੜੀ ਉਹ ਡਰ ਦੇ ਮਾਹੌਲ ਦੇ ਵਿੱਚ ਨਜ਼ਰ ਆ ਰਹੀ ਹੈ। ਕੌਣ ਹੈ ਤੇ ਪੂਰਾ ਮਾਮਲਾ ਕੀ ਹੈ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਤਮਾਮ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਮਾਣ ਤੇ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਇਸ ਪ੍ਰੋਗਰਾਮ ਨੂੰ ਦੇਖ ਤੇ ਸੁਣ ਰਹੇ ਨੇ, ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, Arvindkejriwal ਦੇ PA ਤੇ ਉਹਨਾਂ ਦੇ ਇੱਕ ਵਿਧਾਇਕ ਨੇ ਜਿਹੜੇ ਦੁਰਗੇਸ਼ ਪਾਠਕ, ਉਹਨਾਂ ਤੋਂ ਫਿਰ ਈਡੀ ਨੇ ਹੁਣ ਪੁੱਛਗਿੱਛ ਕੀਤੀ ਹੈ। ਉਹਨਾਂ ਵੱਲ ਨੂੰ ਸੂਈ ਕਿਵੇਂ ਘੁੰਮੀ, ਕੀ ਕਾਰਨ ਹੈ ਤੇ ਉਹਨਾਂ ਨੇ ਖੁਲਾਸੇ ਕੀ ਕੀਤੇ ਨੇ ਹੁਣ ਤੱਕ?
ਚੱਠਾ ਸਾਹਿਬ, ਦਿੱਲੀ ਦੀ ਜੋ ਅਬਕਾਰੀ ਨੀਤੀ ਜਾਂ ਘੁਟਾਲਾ ਸੀਗਾ, ਉਹ ਆਮ ਆਦਮੀ ਪਾਰਟੀ ਦੇ ਗਲੇ ਦੀ ਹੱਡੀ ਬਣ ਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਜਦੋਂ Kejriwal ਨੂੰ ਪਿਛਲੇ ਮਹੀਨੇ ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਪਾਰਟੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕੱਲ ਈਡੀ ਨੇ Kejriwal ਦੇ PA ਵਿਭੂ ਕੁਮਾਰ ਤੇ ਪਾਰਟੀ ਦੇ MLA ਤੇ ਬੁਲਾਰੇ ਦੁਰਗੇਸ਼ ਪਾਠਕ ਨੂੰ ਵੀ ਤੁਗਲਕ ਰੋਡ ਈਡੀ ਦੇ ਦਫ਼ਤਰ ਦੇ ਵਿੱਚ ਕੋਈ ਤਕਰੀਬਨ 6 ਘੰਟੇ ਪੁੱਛਗਿੱਛ। ਉਹਨਾਂ ਨੂੰ ਪਿਛਲੇ ਹਫ਼ਤੇ ਸੰਮਨ ਜਾਰੀ ਕੀਤਾ ਸੀ, ਕਿਉਂਕਿ ਜਿਹੜੇ ਪਾਠਕ ਨੇ ਇਹ ਗੋਆ ਦੇ ਸਹਿ ਇੰਚਾਰਜ ਰਹੇ ਰਹੇ ਨੇ। ਉੱਥੇ ਇਲੈਕਸ਼ਨ ਜਦੋਂ ਗੋਆ 'ਚ ਹੋਈ ਸੀ, ਇਹੀ ਉੱਥੇ ਗੋਆ ਦੀ ਇਲੈਕਸ਼ਨ ਨੂੰ ਦੇਖ ਈਡੀ ਨੂੰ ਇਹਨਾਂ ਤੋਂ ਪਹਿਲਾਂ ਵੀ ਪੁੱਛਗਿੱਛ ਕਰ ਚੁੱਕੀ ਹੈ। ਇਹਨਾਂ ਤੋਂ ਪਹਿਲਾਂ ਵੀ ਈਡੀ ਨੇ ਇਹਨਾਂ ਨੂੰ ਪਿਛਲੇ ਹਫ਼ਤੇ ਸੰਮਨ ਜਾਰੀ ਕੀਤਾ ਸੀ ਤੇ ਈਡੀ ਦੇ ਦਫ਼ਤਰ ਦੇਖੋ ਸਹੀ ਟਾਈਮ ਦੇ ਉੱਤੇ ਇਹ ਪੁੱਜ ਗਏ।
ਈਡੀ ਨੇ ਪੁੱਛਗਿੱਛ ਦਾ ਕੋਈ ਵੀ ਜਾਣਕਾਰੀ ਅਜੇ ਤੱਕ ਸਾਂਝੀ ਨਹੀਂ ਕੀਤੀ, ਕਿਉਂਕਿ ਅਜੇ ਜਿਹੜੀ ਹੈ ਪੁੱਛਗਿੱਛ ਬੰਦ ਨਹੀਂ ਹੋਈ, ਅਜੇ ਪੁੱਛਗਿੱਛ ਦਾ ਸਿਲਸਿਲਾ ਜਾਰੀ ਹੈ। ਜਦੋਂ ਪਿਛਲੇ ਦਿਨੀ ਪਾਰਟੀ ਦੇ ਮੀਡੀਆ ਕੋਆਰਡੀਨੇਟਰ ਵਿਜੇ ਨਾਇਕ ਦੇ ਘਰ ਈਡੀ ਨੇ ਛਾਪਾ ਮਾਰਿਆ ਸੀ, ਗ੍ਰਿਫਤਾਰ ਕੀਤਾ ਸੀ, ਦੁਰਗੇਸ਼ ਪਾਠਕ ਉਸ ਟਾਈਮ ਉਹਨਾਂ ਦੇ ਘਰ ਮੌਜੂਦ ਸਨ ਉਸ ਛਾਪੇ ਸਮੇਂ, ਲੇਕਿਨ ਉਹਨਾਂ ਨੂੰ ਫੜਿਆ ਨਹੀਂ ਸੀ ਗਿਆ ਤੇ ਉਹਨਾਂ ਦਾ ਜਿਹੜਾ ਫੋਨ ਸੀਗਾ, ਮੋਬਾਈਲ ਫੋਨ, ਉਹ ਲੈ ਲਿਆ ਸੀ। ਉਹਦੇ ਵਿੱਚੋਂ ਸਾਰਾ ਡਾਟੇ ਨੂੰ ਅੱਛੀ ਤਰ੍ਹਾਂ ਪੁੱਛਗਿੱਛ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਜਾਰੀ ਕੀਤਾ, ਤਾਂ ਪੁੱਛ ਕੀਤੀ ਹੈ, ਕਿਉਂਕਿ ਪਾਠਕ ਗੋਆ ਦੇ ਵਿੱਚ ਇੰਚਾਰਜ ਹੋਣ ਦੇ ਨਾਤੇ ਸੀਡੀਡੀ ਇਹ ਗੱਲ ਪੁੱਛਣਾ ਚਾਹੁੰਦੀ ਹੈ ਕਿ ਜਿਹੜਾ ਉੱਥੇ ਪੈਸਾ ਗਿਆ ਉਹ ਕਿਹੜੇ-ਕਿਹੜੇ ਲੀਡਰਾਂ ਨੂੰ ਉੱਥੇ ਵੰਡਿਆ ਗਿਆ, ਕਿਹੜੇ-ਕਿਹੜੇ ਲੀਡਰਾਂ ਨੇ ਉਸ ਦਾ ਪੈਸੇ ਨੂੰ ਵਰਤਿਆ, ਉਹਦਾ ਪਤਾ ਲਗਾ ਰਹੀ ਹੈ ਈਡੀ। ਇਸ ਕਰਕੇ ਇਹ ਜਿਹੜੀ ਦੀ ਮੁਸ਼ਕਲਾਂ ਨੇ ਉਹ ਕਾਫੀ ਬੜ। ਦੂਜਾ, ਜਦੋਂ Kejriwal ਨੇ ਈਡੀ ਨੂੰ ਗ੍ਰਿਫਤਾਰੀ ਸਮੇਂ ਦੱਸਿਆ ਸੀ ਕਿ ਜਿਹੜੇ ਵਿਜੇ ਨਾਇਰ ਉਹਨਾਂ ਨੂੰ ਨਹੀਂ ਸਨ ਜਾਣਦੇ, ਉਹ ਕੈਬਨਿਟ ਮੰਤਰੀ ਆਤਿਸ਼ੀ ਤੇ ਸੌਰਭ ਭਾਰਦਵਾਜ ਦੇ ਨਾਲ ਹੀ ਗੱਲ, ਉਹਨਾਂ ਨੂੰ ਇਹ ਸਾਰੀ ਰਿਪੋਰਟ, ਇਸ ਕਰਕੇ ਉਹਨਾਂ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਕਿਉਂਕਿ ਈਡੀ ਨੇ Kejriwal ਤੋਂ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਨੇ, ਅਹਿਮ ਮਾਮਲੇ ਉਹਨਾਂ ਨੇ ਕੀਤਾ, ਤੇ ਨਾਲ ਹੀ ਪਾਰਟੀ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਵੀ ਡਰ ਹੈ ਕਿ ਜਿਹੜੇ ਬਾਕੀ ਬੰਦੇ ਨੇ ਜਿਹੜੇ ਕਿ ਇਸ ਦੇ ਨਾਲ, ਕਿਉਂਕਿ ਸੀਐਮ ਨੂੰ ਸਾਰਾ ਪਤਾ ਹੈ ਵੀ ਕਿੱਥੇ ਕੀ ਬੰਦਾ ਕੰਮ ਕਰ ਰਿਹਾ, ਕਿੱਥੇ ਕੀ ਦੀ ਕੀ ਡਿਊਟੀ ਲੱਗੀ ਹੈ, ਇਸ ਲਈ ਬਾਕੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਬਹੁਤ ਜ਼ਿਆਦਾ ਵੱਧ ਗਈਆਂ ਨੇ।
ਡਾਕਟਰ ਸਾਹਿਬ, ਤੁਹਾਨੂੰ ਇੱਥੇ ਮੈਂ ਰੋਕਣਾ ਚਾਹੁੰਦਾ। ਜਿਹੜਾ ਤੁਸੀਂ ਗੱਲ ਕੀਤੀ ਹੈ, ਜਿਵੇਂ ਆਤਿਸ਼ੀ ਦੀ ਜਾਣਕਾਰੀ ਸਾਹਮਣੇ ਆਈ ਸੀ ਵੀ Arvindkejriwal ਨੇ ਈਡੀ ਅੱਗੇ ਗੱਲ ਕਹੀ ਸੀ ਕਿ ਉਹ ਰਿਪੋਰਟ ਨੇ ਜਿਹੜਾ ਉਹਨੂੰ ਕਰਦੇ ਸੀਗੇ ਆਤਿਸ਼ੀ ਨੂੰ, ਸੌਰਭ ਭਾਰਦਵਾਜ ਜਿਹੜੇ ਰਿਪੋਰਟ ਕਰਦਾ ਸੀਗਾ ਮੰਤਰੀ ਆਤਿਸ਼ੀ ਨੂੰ ਵਿਜੇ ਨਾਇਰ। ਤਾਂ ਇਸ ਜਦੋਂ Arvindkejriwal ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀਆਂ ਪ੍ਰੈਸ ਕਾਨਫਰੰਸਾਂ ਨੇ ਉਹ ਮੰਤਰੀ ਆਤਿਸ਼ੀ ਵੱਲੋਂ ਕੀਤੀਆਂ ਜਾਂਦੀਆਂ ਨੇ ਤੇ ਉਹ ਇਹ ਵੀ ਖੁਲਾਸਾ ਕਰਦੇ ਨੇ ਕਿ BJP ਉਹਨਾਂ ਨਾਲ ਵੀ ਸੰਪਰਕ ਕਰ ਰਹੇ ਨੇ, BJP ਦੇ ਲੀਡਰ ਉਹਨਾਂ ਨੂੰ ਪੈਸੇ ਦੀ ਵੀ ਆਫਰ ਦੇ ਰਹੇ ਨੇ, ਵੀ ਧਮਕੀਆਂ ਵੀ ਦੇ ਰਹੇ ਨੇ ਵੀ ਉਹ BJP ਚ ਆ ਜਾਣ ਆਮ ਆਦਮੀ ਪਾਰਟੀ ਛੱਡ ਕੇ। ਤਾਂ ਫਿਰ ਇੱਥੋਂ ਕੀ ਲੱਗ ਰਿਹਾ ਤੁਹਾਨੂੰ ਕਿ ਜਿਹੜੇ ਮੰਤਰੀ ਆਤਿਸ਼ੀ ਨੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਵੀ ਅੱਗੇ ਅਸੀਂ ਵੀ ਫਸ ਸਕਦੇ ਹਾਂ, ਇਸ ਕਰਕੇ ਇਹ ਮਤਲਬ ਪੂਰਾ ਖੁਲਾਸਾ ਕਰ ਦਿਓ ਕਿ BJP ਉਹਨਾਂ ਨਾਲ ਸੰਪਰਕ ਕਰ ਰਹੀ ਹੈ ਤੇ ਹੋ ਸਕਦਾ ਉਹ BJP 'ਚ ਚਲੇ ਜਾਣ?
ਅੱਛਾ ਸਾਹਿਬ, ਪੰਜਾਬੀ ਦੀ ਇੱਕ ਕਹਾਵਤ ਹੁੰਦੀ ਹੈ ਨਾ, ਚੋਰ ਕੀ ਦਾੜ੍ਹੀ ਮੈਂ ਤਿਨਕਾ। ਜਿਹੜਾ ਚੋਰ ਹੁੰਦਾ ਉਹ ਆਪੋਂ ਸ਼ੱਕ ਰਿਹਾ ਕਿਤੇ ਮੇਰੇ ਤੇ ਨਾ ਗੱਲ ਆ ਜਾਵੇ, ਮੇਰੇ ਤੇ ਨਾ ਗੱਲ ਆ ਜਾਵੇ। ਇਸ ਤੋਂ ਪਹਿਲਾਂ ਕੋਈ ਇਦਾਂ ਦੀ ਗੱਲ ਬਣਾਓ ਕਿ ਸਾਡੇ ਉੱਤੇ BJP pressure ਪਾ ਰਹੀ ਹੈ ਵੀ ਤੁਹਾਨੂੰ ਅਸੀਂ ਇੰਨੇ ਪੈਸੇ ਦਿੰਦੇ ਹਾਂ, ਇੰਨੇ ਸੌ ਕਰੋੜ ਦਿੰਦੇ ਹਾਂ, ਜਾ ਜਾਓ, ਨਹੀਂ ਤੁਹਾਡੇ ਤੇ ਮੁਕੱਦਮਾ ਕੱਟਿਆ ਹੋ ਜਾਊਗਾ, ਫਲਾਣਾ ਹੋ ਜਾਊਗਾ। ਇਹ ਸਿਰਫ ਸਿਆਸੀ ਲੋਕ ਆਪਣੀ ਸਕੀਮ ਬਣਾਉਣ ਦੇ ਲਈ ਕਰਦੇ ਨੇ, ਕਿਉਂਕਿ ਈਡੀ ਕੋਲ ਖੁਲਾਸਾ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ, Kejriwal ਕਰ ਚੁੱਕੇ ਨੇ ਕਿ ਜਿਹੜੇ ਨਾਇਰ ਸੀਗੇ, ਨਾਇਰ, ਉਹ ਸਿਰਫ ਜੇ ਗੱਲਬਾਤ ਕਰਦੇ ਸੀ ਆਤਿਸ਼ੀ ਨਾਲ ਤੇ ਉਸ ਮੰਤਰੀ ਨਾਲ ਗੱਲ ਕਰਦੇ ਸੀਗੇ ਜਿਨ੍ਹਾਂ ਦਾ ਕਿ ਈਡੀ ਦੇ ਕੋਲ ਨਾਂ ਲਿਆ ਆਪਣੇ Kejriwal, ਤੇ ਹੁਣ ਉਹਨਾਂ ਦੀ ਮੁਸ਼ਕਲ ਆ। ਪਰ ਇਸ ਤੋਂ ਪਹਿਲਾਂ, ਇਸ ਤੋਂ ਬਾਅਦ ਜਦੋਂ ਇਹ ਬਿਆਨ ਆਇਆ ਤਾਂ ਆਤਿਸ਼ੀ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਨੂੰ ਇਹ ਗੱਲ ਕਹੀ ਸੀ ਕਿ ਈਡੀ ਸਾਡੇ ਪਿੱਛੇ ਪਈ ਹੋਈ ਹੈ, ਸਾਨੂੰ ਕਿਸੇ ਟਾਈਮ ਵੀ ਗ੍ਰਿਫਤਾਰ ਕਰ ਸਕਦੀ ਹੈ, ਜਿਹਦੇ ਵਿੱਚ ਸੌਰਵ ਭਾਰਦਵਾਜ, ਰਾਘਵ ਚੱਢਾ ਤੇ ਮੈਂ ਸ਼ਾਮਲ ਹਾਂ। ਪਰ ਇਹ ਗੱਲ ਇੱਥੇ ਨਹੀਂ ਰੁਕਣੀ ਹੈਗੀ, ਕਿਉਂਕਿ ਚੋਰੋ ਜਾਨੀ ਚੋਰੋ ਮਾਨੀ ਚੋਰ ਵਿਆਹੁਣ ਆਏ, ਧੰਨ ਉਸ ਵਿਚੋਲੇ ਨੂੰ ਜਿਹਨੇ ਚੋਰੇ ਚੋਰ ਮਿਲਾਏ। ਆਮ ਆਦਮੀ ਪਾਰਟੀ ਆਪਣੇ ਆਪ ਨੂੰ ਭਗਤਾਂ ਦੀ ਇਮਾਨਦਾਰੀ ਪਾਰਟੀ ਬਣਦੀ ਸੀ, ਪਰ ਜੋ ਪਾਰਟੀ ਦੀ ਦਸ਼ਾ ਤੇ ਦਿਸ਼ਾ ਕੀ ਹੋ ਰਹੀ ਹੈ, ਲੋਕਾਂ ਦੇ ਵਿੱਚ ਇਸ ਗੱਲ ਦੀ ਵਿਚਾਰ ਚੱਲ ਰਹੀ ਹੈ। ਲੇਕਿਨ ਇੱਕ ਇਲੈਕਸ਼ਨਾਂ ਦੇ ਵਿੱਚ ਲੋਕਾਂ ਤੱਕ ਜਾਣ ਵਾਸਤੇ BJP ਨੂੰ ਇੱਕ ਵੱਡਾ ਇਹ ਸਬੂਤ ਮਿਲ ਗਿਆ ਵੀ ਜਿਹੜੇ ਆਪਣੇ ਆਪ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਆਪ ਹੀ ਲੈਂਦੇ ਸਨ, ਜਿਹੜੇ ਪਹਿਲਾਂ ਕਹਿੰਦੇ ਜੇ ਸੋਰਸ ਸਿਸੋਦੀਆ ਬੇਈਮਾਨ ਹੈ ਤਾਂ ਇਮਾਨਦਾਰ ਦੁਨੀਆ ਤੇ ਕੋਈ ਨਹੀਂ ਹੁੰਦਾ, ਤੇ ਮੇਰੇ ਤੋਂ ਵੱਧ ਕੋਈ ਇਮਾਨਦਾਰ। ਜਦੋਂ ਇਮਾਨਦਾਰ ਆਪ ਹੀ ਦੱਸ ਰਿਹਾ ਵੀ ਕਿ ਪੈਸੇ ਦੀ ਗੱਲ ਤਾਂ ਮੇਰੇ ਨਾਲ ਨਹੀਂ ਹੁੰਦੀ ਸੀ, ਇਹ ਤਾਂ ਅਤੀਸ਼ ਤੇ ਸੌਰਵ ਭਾਰਦਵਾਜ ਨਾਲ ਹੁੰਦੀ, ਇਹਦਾ ਮਤਲਬ ਕਿੱਥੇ ਗਈਆਂ ਉਹ ਗੱਲਾਂ? ਇਸ ਕਰਕੇ ਚੋਣਾਂ ਦੇ ਵਿੱਚ ਇਹ ਜਿਹੜਾ ਉੱਠਿਆ ਇਹ ਮਸਲਾ, ਇਹ ਬਹੁਤ ਪਾਰਟੀ ਨੂੰ ਲੈ ਕੇ ਬੈਠ ਜਾਏਗਾ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ ਜਿਸ ਤਰੀਕੇ ਨਾਲ ਹੁਣ ਚੋਣਾਂ ਦਾ ਮਾਹੌਲ ਹੈ, ਵੱਖ-ਵੱਖ ਪਾਰਟੀਆਂ ਟਿਕਟਾਂ ਦੇ ਰਹੀਆਂ ਨੇ ਉਮੀਦਵਾਰਾਂ ਨੂੰ, ਤਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੁਣ ਸਵਾਲਾਂ ਦੇ ਘੇਰੇ ਵਿੱਚ ਹੈ। ਉਹਨਾਂ ਨੇ ਗੈਂਗਸਟਰ ਦੇ ਪਿਤਾ ਨੂੰ ਫਿਰੋਜ਼ਪੁਰ ਤੋਂ ਜਿਹੜੀ ਟਿਕਟ ਦਿੱਤੀ ਹੈ, ਭੁਪਿੰਦਰ ਸਿੰਘ ਭੁੱਲਰ ਨੂੰ, ਤਾਂ ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ, ਕਾਰਨ ਕੀ ਬਣੇ ਕਿ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਪਿਆ? ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਜ਼ਰੂਰਤ ਸੀ, ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਮਿਲ ਰਿਹਾ, ਜਾਂ ਕੋਈ ਹੋਰ ਕਾਰਨ ਨੇ?
ਚੱਠਾ ਸਾਹਿਬ, ਸਿਮਰਨਜੀਤ ਸਿੰਘ ਜੀ ਮਾਨ ਸ਼ੁਰੂ ਤੋਂ ਹੀ ਇੱਕ ਖਾੜਕੂ ਨੇਤਾਵਾਂ ਦੇ ਰੂਪ ਦੇ ਵਿੱਚ ਨਜ਼ਰ ਆਉਂਦੇ। ਉਹ ਹਮੇਸ਼ਾ ਹੀ ਨੌਜਵਾਨਾਂ ਦੀ ਜਾਂ ਜਿਹੜੇ ਸਾਡੇ ਨੌਜਵਾਨ ਇਸ ਲਹਿਰ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਸਾਥ ਦਿੰਦੇ ਰਹੇ। ਅੱਜ ਵੀ ਮਾਨ ਸਾਹਿਬ ਦੀ ਪਾਰਟੀ ਜਿਹੜੀ ਹੈ, ਮੈਂ ਸਮਝਦਾ ਅਮਰੀਕਾ ਵਰਗੇ ਜਾਂ ਇੰਗਲੈਂਡ ਵਰਗੇ ਹੋਰ ਦੇਸ਼ਾਂ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਇਹ ਪਾਰਟੀ ਦੇ ਨਾਲ ਧੱਕਾ ਹੋ ਰਿਹਾ ਹੈ, ਜ਼ੁਲਮ ਹੋ ਰਿਹਾ ਹੈ, ਤਸ਼ੱਦਦ ਹੋ ਰਿਹਾ ਹੈ। ਇਹਨਾਂ ਦੀ ਚਿੱਠੀਆਂ ਲੈ ਲੈ ਕੇ ਲੋਕ ਅਮਰੀਕਾ ਦੇ ਵਿੱਚ ਪੱਕੇ ਹੋ ਰਹੇ ਨੇ ਕਿ ਸਾਨੂੰ ਜੇ ਅਸੀਂ india ਚਲੇ ਗਏ। ਇਸ ਲਈ ਇਹਨਾਂ ਨੇ ਉਹਨਾਂ ਦੀ ਸਪੋਰਟ ਕਰਨੀ ਉਹ ਕਰਨੀ ਹੁੰਦੀ ਹੈ, ਚਾਹੇ ਟਿਕਟ ਦੇ ਕੇ ਕਰਨ, ਚਾਹੇ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਕਰਨ, ਚਾਹੇ ਉਹਨਾਂ ਨੂੰ ਲੈਟਰ ਦੇ ਕੇ ਉੱਥੇ ਪੱਕੇ ਕਰਾਉਣ ਦੀ ਗੱਲ। ਤਾਂ ਪਿੱਛੇ ਇਲੈਕਸ਼ਨ ਸੰਗਰੂਰ ਦੀ ਜਦੋਂ ਇਲੈਕਸ਼ਨ ਸੀ ਖੜੇ ਸੀ, ਉਦੋਂ ਆਮ ਮੀਡੀਆ ਕਹਿੰਦੇ ਦੇਖੋ ਜੀ ਖਾਲਿਸਤਾਨੀ ਸਿਮਰਨਜੀਤ ਸਿੰਘ ਤਾਂ ਮਾਨ ਖਾਲਿਸਤਾਨੀ ਹੈ, ਜੇ ਜਿੱਤ ਗਿਆ ਖਾਲਿਸਤਾਨ ਦੇ ਇਹ ਹੋ ਜਾਊਗਾ। ਪਰ ਇਹ ਜੀ ਖਾਲਿਸਤਾਨੀ ਵਾਲੀ ਗੱਲ ਨਾ ਹੀ ਪੰਜਾਬ ਦਾ ਨੌਜਵਾਨ ਜਾਂ ਕੋਈ ਖਾਲਿਸਤਾਨ ਮੰਗਦਾ, ਪਰ ਜਿੱਦਾਂ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਖਾਲਿਸਤਾਨ ਮੈਨੂੰ ਲੱਗਦਾ ਆਪ ਹੀ ਬਣਾ ਦੇਣਾ, ਕਿ ਉਹ ਸਿੱਖਾਂ ਦੇ ਨਾਲ ਜੋ ਸਿੱਖਾਂ ਦੇ ਨਾਲ ਜੋ ਧੱਕੇ ਹੋ ਰਹੇ ਨੇ, ਸਿੱਖਾਂ ਦੇ ਉੱਤੇ ਜੋ NSA ਲੱਗ ਰਹੀ ਹੈ, ਇਹ ਸਮਝਦਾ ਮੈਂ ਇਹ ਆਪ ਇਹ ਧੱਕੇ ਨਾਲ ਨਾ ਮੰਗਦੇ ਹੋਏ ਵੀ ਉਸ ਪਾਸੇ ਧੱਕੇ ਜਾ ਰਹੇ ਨੇ। ਮਾਨ ਨੇ ਕੱਲ੍ਹ 3 ਟਿਕਟਾਂ ਦਾ ਐਲਾਨ ਕੀਤਾ। ਪਹਿਲੀ ਟਿਕਟ ਤਾਂ amritsar ਤੋਂ ਇਹਨਾਂ ਨੇ ਆਪਣੇ ਹੀ ਬੇਟੇ ਅਮਾਨ ਸਿੰਘ ਮਾਨ ਨੂੰ ਦਿੱਤੀ ਤੇ amritsar ਤੋਂ, ਤੇ ਹਰਪਾਲ ਸਿੰਘ ਬੁਲਾਰਾ ਨੇ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ, ਤੇ ਤੀਜੀ ਟਿਕਟ ਫਿਰੋਜ਼ਪੁਰ ਤੋਂ ਗੈਂਗਸਟਰ ਦੇ ਪਿਤਾ ਨੇ, ਗੈਂਗਸਟਰ ਜੈਪਾਲ ਸਿੰਘ ਭੁੱਲਰ ਸੀਗਾ, ਉਹਨਾਂ ਦੇ ਪਿਤਾ ਸਰਦਾਰ ਭੁਪਿੰਦਰ ਸਿੰਘ ਜੋ ਪੁਲਿਸ ਆਫੀਸਰ ਰਿਟਾਇਰ ਹੋਏ ਨੇ, ਉਹਨਾਂ ਨੂੰ ਟਿਕਟ ਦਿੱਤੀ ਹੈ। ਤੇ ਉਹਨਾਂ ਦੀ ਟਿਕਟ ਮਿਲਣ ਤੋਂ ਬਾਅਦ ਓਪੋਜੀਸ਼ਨ ਪਾਰਟੀਆਂ ਇਹ ਗੱਲ ਕਰ ਰਹੀਆਂ ਨੇ ਵੀ ਤੇ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਗੈਂਗਸਟਰੀ ਖਤਮ ਕਰੋ, ਨੌਜਵਾਨਾਂ ਨੂੰ ਚੰਗਾ, ਇੱਕ ਪਾਸੇ ਇਹ ਟਿਕਟਾਂ ਦੇ ਰਹੇ ਨੇ, ਲੇਕਿਨ ਗੈਂਗਸਟਰ ਬਣਾਉਂਦਾ ਕੌਣ ਹੈ? ਗੈਂਗਸਟਰ ਕਿਉਂ ਬਣਦਾ ਹੈ? ਇਹ ਗੈਂਗਸਟਰ ਬਣਾਉਣਾ ਜਾਂ ਗੈਂਗਸਟਰ ਬਣਨਾ ਕੋਈ ਕਿਸੇ ਦਾ ਦਿਲ ਨਹੀਂ ਕਰਦਾ ਕਿ ਘਰ ਬਾਰ ਸਭ ਕੁਛ ਛੱਡ ਵਿੱਚ ਰਹਾ ਜਾਂ ਗੋਲੀਆਂ ਹੋਰ ਬਣਾ। ਜਦੋਂ ਹਾਲਾਤ ਇਦਾਂ ਦੇ ਸਾਡੀ ਸਰਕਾਰਾਂ ਜਾਂ ਸਾਡੀ ਪੁਲਿਸ ਬਣਾ ਦਿੰਦੀ ਹੈ ਤਾਂ ਬੰਦੇ ਨੂੰ ਸਿਵਾਏ ਮਰਨ ਤੋਂ ਕੋਈ ਚਾਰਾ ਨਹੀਂ ਰਹਿੰਦਾ। ਅੱਜ ਉਹ ਚਾਹੇ ਗੈਂਗਸਟਰ, ਅੱਜ ਸਾਡੇ ਸੈਂਕੜੇ ਹੀ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ, ਉਹ ਗੈਂਗਸਟਰ ਨੇ। ਅੱਜ ਜਿਹੜਿਆਂ ਨੂੰ ਬੰਦੀ ਸਿੰਘ ਨੇ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹ ਬਾਹਰ ਨਹੀਂ ਛੱਡੇ ਜਾ ਰਹੇ, ਕਿ ਉਹ ਗੈਂਗਸਟਰ ਨੇ। ਜਿਹੜੇ ਜਵਾਨੀ 'ਚ ਗਏ ਸੀ, ਅੱਜ ਬੁੱਢੇ ਹੋ ਗਏ ਨੇ, ਉਹਨਾਂ ਨੂੰ ਘਰ ਆਉਣ ਵਾਸਤੇ ਵੀ ਸਰਕਾਰ ਡਰਦੀ ਹੈ, ਉਹ ਗੈਂਗਸਟਰ ਨੇ। ਇਸ ਲਈ ਇਹ ਪਾਰਟੀ ਪ੍ਰਾਪੋਗੰਡਾ ਜਾਂ ਪਾਰਟੀ ਪ੍ਰਚਾਰ ਇੱਕ ਦੂਜੇ ਨੂੰ ਡਾਊਨ ਕਰਨ ਦੇ ਲਈ ਕਰਦੇ ਨੇ। ਇਹ ਗੱਲ ਨਹੀਂ ਹੋਣੀ ਚਾਹੀਦੀ। ਹਰ ਇੱਕ ਨੂੰ ਹੱਕ ਹੈ ਸੰਵਿਧਾਨ ਦੇ ਮੁਤਾਬਕ ਚੋਣ ਲੜਨ। ਹੁਣ ਜਦੋਂ ਤਿੰਦਰਪਾਲ ਸਿੰਘ, ਜਦੋਂ ਖਾੜਕੂ ਦਾ ਜ਼ਮਾਨਾ ਸੀ, ਤਿੰਦਰਪਾਲ ਸਿੰਘ ਪਟਿਆਲੇ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਸੀ, ਉਹ ਜੇਲ੍ਹ ਦੇ ਵਿੱਚ ਹੀ, ਤੇ ਉਹਦਾ ਜਿਹੜਾ ਸੀਗਾ ਚੋਣ ਨਿਸ਼ਾਨ ਉਹ ਜਿੰਦਾ ਕੁੰਜੀ ਸੀ। ਤੇ ਉਸ ਟਾਈਮ ਉਹਨਾਂ ਦੀਆਂ ਭੈਣਾਂ, ਉਹਨਾਂ ਦੀ ਮਾਤਾ ਤੇ ਹੋਰ ਹਰ ਇੱਕ ਕਹਿੰਦੇ ਸੀ, ਮੈਂ ਤਿੰਦਰਪਾਲ ਦੀ ਮਾਤਾ, ਮੈਂ ਤਿੰਦਰਪਾਲ ਦੀ ਭੈਣ ਆ, ਜੇ ਤੁਸੀਂ ਮੇਰੇ ਭਰਾ ਨੂੰ ਆ ਜਿੰਦਾ ਕੁੰਜੀ ਵਾਲੀ ਟਿਕਟ ਮੋਹਰ ਤੇ ਮੋਹਰ ਲਾਓਗੇ ਤਾਂ ਆ ਚਾਬੀ ਤੁਹਾਡੇ ਹੱਥ ਹੈ, ਜਿੰਦਾ ਸਰਕਾਰ ਨੇ ਲਾਇਆ, ਇਹ ਚਾਬੀ ਤੁਹਾਡੇ ਹੱਥ ਹੈ, ਤੁਸੀਂ ਇਹਦੇ ਚਾਬੀ ਦੇ ਨਾਲ ਜਿੰਦੇ ਨੂੰ ਖੋਲ ਦਿਓ। ਉਹ ਪਾਰਲੀਮੈਂਟ ਦੀ ਸੀਟ ਜੇਲ੍ਹ ਦੇ ਵਿੱਚ ਬੈਠਿਆਂ ਬੈਠੇ ਜਿੱਤ ਗਏ ਸਨ। ਤੇ ਇਸੇ ਤਰ੍ਹਾਂ ਹੀ ਸਿਮਰਨਜੀਤ ਸਿੰਘ ਮਾਨ, ਉਹ ਵੀ ਜੇਲ੍ਹ ਦੇ ਵਿੱਚ ਸਨ। ਹੋਰ ਵੀ ਕਈ ਨੇਤਾ ਇਸ ਤਰ੍ਹਾਂ ਹੀ ਜੇਲ੍ਹ ਵਿੱਚ ਬੈਠ ਕੇ ਜਿੱਤੇ ਨੇ ਤੇ ਜਿੱਤਣ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਰਿਹਾ ਕੀਤਾ ਸੀਗਾ। ਇਹ ਸਿਮਰਨਜੀਤ ਸਿੰਘ ਮਾਨ ਵੀ ਇਸੇ ਗੱਲ ਨੂੰ ਲੈ ਕੇ ਅੱਗੇ ਆਏ ਨੇ ਕਿ ਜੇ ਸਾਡੇ ਖਾੜਕੂ ਪਰਿਵਾਰਾਂ ਦੇ ਵਿੱਚੋਂ ਕੋਈ ਮੈਂਬਰ ਪਾਰਲੀਮੈਂਟ ਉੱਠੇਗਾ, ਘੱਟ ਤੋਂ ਘੱਟ ਉਹ ਇਹ ਜਿਹੜਾ ਧੱਕੇ ਨਾਲ ਗੈਂਗਸਟਰ ਬਣਾ ਰਹੀ ਹੈ ਸਰਕਾਰ, ਇਹਨਾਂ ਨੂੰ ਰੋਕਣ ਦੇ ਵਿੱਚ ਠੱਲ ਪਾਵੇਗਾ। ਇਸ ਲਈ ਉਹਨਾਂ ਦਾ ਇਹ ਕਦਮ ਉਹਨਾਂ ਵਾਸਤੇ ਤਾਂ ਚੰਗਾ, ਪਰ ਲੋਕ ਜੋ ਐਂਟੀ ਸਿੱਖ ਨੇ ਉਹ ਇਹਦੇ ਬਾਰੇ ਜੋ ਮਰਜ਼ੀ ਸੋਚਣ, ਉਹਨਾਂ ਦੀ ਸੋਚ ਹੈ, ਪਰ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਆਪਣੀ ਸੋਚ ਮੁਤਾਬਕ ਜਾਂ ਆਪਣੇ ਪਾਰਟੀ ਦੇ ਮੁਤਾਬਕ ਜਾਂ ਆਪਣੇ ਫਾਈਨੈਂਸ਼ੀਅਲ ਕੰਮ ਵਾਸਤੇ ਚੰਗਾ ਹੀ ਕੀਤਾ ਹੋਣਾ।
ਬਿਲਕੁਲ ਜੀ। ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ, ਵਿਕਰਮ ਚੌਧਰੀ ਨੇ, ਕਾਂਗਰਸੀ MLA, ਉਹਨਾਂ ਨੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਸਮਾਂ ਘੱਟ ਆਪਣੇ ਕੋਲ, ਥੋੜੇ ਸ਼ਬਦਾਂ 'ਚ ਦੱਸੋ ਕਿ ਕਾਰਨ ਕੀ ਬਣੇ ਇਸ ਅਹੁਦੇ ਤੋਂ ਅਸਤੀਫਾ ਦੇਣ ਦੇ?
ਚੱਠਾ ਸਾਹਿਬ, ਚੌਧਰੀ ਵਿਕਰਮ ਸਿੰਘ MLA ਸੀਗੇ ਤੇ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਇਹ ਕੱਲ ਵੀ ਜਦੋਂ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਆਪਣੀ ਆਉਣ ਗਿਆ ਸੀ ਤਾਂ ਉਹਨਾਂ ਨੇ ਕੱਲ ਵੀ ਇਹ ਉੱਥੇ ਨਹੀਂ ਆਏ ਤੇ ਇਹਨਾਂ ਨੇ ਉਹਦੇ ਵਿੱਚ ਕਿਹਾ ਸੀ ਕਿ ਸਭ ਤੋਂ ਪਹਿਲਾ ਹੱਕ ਤਾਂ ਸਾਡੇ ਪਰਿਵਾਰ ਦਾ ਬਣਦਾ ਹੈ ਕਿ ਉਹ ਮੇਰੇ ਪਿਤਾ ਸੰਤੋਖ ਸਿੰਘ ਜੀ ਬਹੁਤ ਦੇਰ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਕੈਬਨਿਟ ਮੰਤਰੀ ਰਹੇ ਨੇ, ਸਾਡੀ ਕੁਰਬਾਨੀ ਵੀ ਹੈ, ਤੁਸੀਂ ਬਾਹਰਲੇ ਬੰਦੇ ਆ ਕੇ ਇੱਥੇ। ਇਸ ਗੱਲ ਦੀ ਨਾਰਾਜ਼ਗੀ ਨੂੰ ਉਹਨਾਂ ਨੇ ਵਿਧਾਨ ਸਭਾ ਦੀ ਚੀਫ ਪਾਰਲੀਮੈਂਟ ਵਿਪ ਸਨ, ਉਸ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਇਹਦੇ ਅਸਤੀਫੇ ਦੇ ਨਾਲ ਪਾਰਟੀ ਨੂੰ ਕਾਫੀ ਧੱਕਾ ਲੱਗਿਆ। ਧੱਕੇ ਤਾਂ ਪਹਿਲੇ ਹੀ ਲੱਗਦੇ ਆ ਰਹੇ ਨੇ ਕਿਉਂਕਿ ਬਹੁਤ ਸਾਰੇ ਲੀਡਰ congress ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਜੇ ਪਾਰਟੀ ਨੇ ਇਹਨਾਂ ਨੂੰ ਮਨਾਉਣ ਦੇ ਵਿੱਚ ਜਾਂ ਉਹਨਾਂ ਨੂੰ ਉਹਨਾਂ ਦੀ ਮੰਗ ਮੁਤਾਬਕ ਗੱਲਬਾਤ ਨਾ ਕੀਤੀ ਤਾਂ ਪਾਰਟੀ ਨੂੰ ਅੱਗੇ ਹੋਰ ਵੀ ਵੱਡਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ, ਤਾਂ ਕਹਿ ਲਈਏ ਕਿ ਕਾਂਗਰਸ ਵਿੱਚ ਵੀ ਸਭ ਕੁਝ ਠੀਕ ਠਾਕ ਨਹੀਂ ਹੈਗਾ, ਹਾਲਾਤ ਅਜਿਹੇ ਬਣ ਰਹੇ ਨੇ ਜਿਸ ਨੂੰ ਲੈ ਕੇ ਹਾਈ ਕਮਾਂਡ ਵੀ ਚਿੰਤਾ ਦੇ ਵਿੱਚ ਹੈ ਕਿ ਆਖਰ ਕੀਤਾ ਕੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਚੱਠਾ ਸਾਹਿਬ, ਬਹੁਤ ਧੰਨਵਾਦ, ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।